ਅੱਜ ਤੁਹਾਨੂੰ Global Awareness NEWS ਦੇ ਮਾਧਿਅਮ ਤੋਂ ਇਹ
ਤੁਸੀਂ ਇਸ Global Awareness NEWS ਨੂੰ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੁਣੇ ਸਬਸਕ੍ਰਾਈਬ ਕਰ ਦਿਓ ਤਾਂ ਕਿ ਤੁਹਾਨੂੰ ਹਰ ਤਰ੍ਹਾਂ ਦੀਆਂ ਨਵੀਆਂ ਤੇ ਤਾਜ਼ੀਆਂ ਜਾਣਕਾਰੀਆਂ ਤੇ ਖਬਰਾਂ ਇਸ ਚੈਨਲ ਤੇ ਦੇਖਣ ਨੂੰ ਮਿਲਣਗੀਆਂ। ਧੰਨਵਾਦ ਜੀ। ਜੇਕਰ
ਪਹਿਲਾਂ ਥੋੜੀ ਜਿਹੀ ਮਿਲਾ ਕੇ ਫਿਰ ਘਰ ਦੇ ਸਾਨੂੰ ਬੁਲਾਓ। ਫਿਰ ਮੇਰੇ ਕੋਲ ਆਏਗਾ, ਆ ਜਾਏਗਾ, ਕੋਈ ਗੱਲ ਨਹੀਂ। ਮੈਨੂੰ ਬੁਲਾ ਲਓ, ਮੇਰਾ ਕੀ ਹੈ, ਮੈਂ ਤਾਂ ਸਿਰਫ ਸੇਵਾ।
ਗਾਬਾ ਸਾਹਿਬ, ਅੱਜ ਇਹ ਕੋਈ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਕੋਈ ਪ੍ਰੋਗਰਾਮ ਮਨਾ ਰਹੇ ਸਭ ਦੀ ਸੰਗਤ ਇਕੱਠੇ ਹੋ ਕੇ, ਇਹਦੇ ਬਾਰੇ ਤੁਹਾਡੇ ਕੋਲ ਕੁਝ ਜਾਣਾਂਗੇ।
ਅੱਜ ਜੋ ਪਿਛਲੇ ਦਿਨੀ ਇੱਥੇ ਇੱਕ ਤਾਂ ਕੂੜੇ ਦਾ ਢੇਰ ਲੱਗੇ ਹੁੰਦੇ ਸਨ, ਐਕਸ਼ਨ ਕਮੇਟੀ ਨੇ ਇੱਥੇ ਕਈ ਦਿਨ ਦਾ ਧਰਨਾ ਮਾਰਨ ਤੋਂ ਬਾਅਦ ਕੋਈ ਸਫਲਤਾ ਪ੍ਰਾਪਤ ਕੀਤੀ। ਇਸ ਕਰਕੇ ਸਤਿਗੁਰ ਦਾ ਧੰਨਵਾਦ ਕਰਨ ਵਾਸਤੇ ਔਰ ਉਹਨਾਂ ਅਫਸਰ ਸਾਹਿਬਾਨ ਦਾ ਵੀ ਧੰਨਵਾਦ ਹੈ ਜਿਨ੍ਹਾਂ ਨੇ ਇੱਥੋਂ ਕੂੜਾ ਚੱਕਣ ਦੇ ਵਿੱਚ ਇੱਥੋਂ ਸਾਡੀ ਮਦਦ ਕੀਤੀ ਔਰ ਇਸ ਗੰਦਗੀ ਤੋਂ ਸਾਨੂੰ ਬਚਾਇਆ। ਇਸ ਇਲਾਕੇ ਦੇ ਲੋਕ ਜਿਹੜੇ ਬਿਮਾਰੀਆਂ ਨਾਲ ਮਰ ਰਹੇ ਸਨ, ਬਿਮਾਰੀਆਂ ਨਾਲ, ਉਹਨਾਂ ਨੂੰ ਵੀ ਰਾਹਤ ਮਿਲੀ ਹੈ। ਉਸ ਦੀ ਖੁਸ਼ੀ ਵਿੱਚ ਵੀ। ਤੇ ਦੂਸਰਾ ਇਤਿਹਾਸਕ ਥਾਂ ਜਗ੍ਹਾ ਹੈ, ਸਥਾਨ ਹੈ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਫਤਿਹਗੜ੍ਹ ਸਾਹਿਬ ਇੱਥੇ ਇਹ ਸਮਾਗਮ ਹੋਏ ਸਨ। ਉਹਨਾਂ ਦੀ ਯਾਦ ਵਿੱਚ ਵੀ ਇਹਨਾਂ ਨੇ ਇਹ ਉਪਰਾਲਾ ਕੀਤਾ ਕਿ ਸੰਗਤਾਂ ਵਾਸਤੇ ਦੁੱਧ ਦਾ ਲੰਗਰ, ਨਾਲ ਵੱਡਾ ਕੰਮ ਇਹ ਵੀ ਕੀਤਾ ਹੈ ਕਿ ਜਿੱਥੇ ਸਰਦੀਆਂ ਵਿੱਚ ਲੋਕ ਸਰਦੀਆਂ ਦੇ ਇੰਨੇ ਭਿਆਨਕ ਸਰਦੀ ਤੋਂ ਡਰਦੇ ਨੇ, ਕਈਆਂ ਕੋਲ ਕੱਪੜੇ ਪਹਿਨਣ ਨੂੰ ਨਹੀਂ, ਉਹਨਾਂ ਵਾਸਤੇ ਇਹਨਾਂ ਨੇ ਗਰਮ ਕੱਪੜਿਆਂ ਦਾ ਵੀ ਲੰਗਰ ਲਗਾਇਆ, ਨਾਲ ਬਿਸਕੁਟ, ਰਸ, ਹੋਰ ਕਈ ਪਦਾਰਥ ਲਾਏ ਨੇ। ਮੈਂ ਇਸ ਗੱਲ ਦੀ ਇਹਨਾਂ ਨੂੰ ਵਧਾਈ ਦਿੰਦਾ ਹਾਂ ਕਿ ਲੋਕ ਜੋ ਅੱਜ ਠੰਡ ਦੇ ਦਿਨਾਂ ਵਿੱਚ ਇੱਥੇ ਕੱਪੜੇ ਦੀ ਜ਼ਰੂਰਤ ਸੀ, ਇਹਨਾਂ ਨੇ ਦੋਨੇ ਕੰਮ ਕੀਤੇ। ਇੱਕ ਤਾਂ ਦੁੱਧ ਪਿਆਇਆ ਗਰਮਾ ਗਰਮ ਠੰਡ ਦੂਰ ਕਰਨ ਵਾਸਤੇ। ਦੂਸਰਾ, ਇਹਨਾਂ ਨੇ ਇਹ ਜਿਹੜੇ ਗਰਮ ਕੱਪੜੇ ਲਿਆ ਕੇ ਦਿੱਤੇ ਤਾਂ ਗਰੀਬ ਆਦਮੀ ਜਿਹਨਾਂ ਨੂੰ ਮੁੱਲ ਲੈ ਕੇ ਕੱਪੜੇ ਨਹੀਂ ਖਰੀਦ ਕੇ ਪਾ ਸਕਦੇ ਸੀ ਮੋਟੇ, ਉਹਨਾਂ ਨੂੰ ਇਹ ਸਰਦੀਆਂ ਦੇ ਵਿੱਚ ਰਾਹਤ ਮਿਲੀ ਹੈ। ਇਹ ਜਿਹੜੀ ਐਕਸ਼ਨ ਕਮੇਟੀ ਹੈ, ਇਹਦੇ ਲਈ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਇਹਨਾਂ ਨੂੰ ਹੋਰ ਚੜ੍ਹਦੀ ਕਲਾ ਬਖਸ਼ਣ, ਸੇਵਾ ਕਰਨ ਦਾ ਉੱਦਮ ਬਲ ਬਖਸ਼ਣ, ਤਾਂ ਕਿ ਇਹ ਹੋਰ ਸਮਾਜ ਦੀ ਸੇਵਾ ਕਰਕੇ ਇਸ ਦੁਨੀਆ ਸੇਵ ਕਮਾਈਏ, ਦਰਗਹਿ ਬੈਸਣ ਪਾਈਏ, ਪਰਮਾਤਮਾ ਦੇਸ਼ ਉਹਨਾਂ ਦੀ ਹਾਜ਼ਰੀ ਲੱਗੇ। ਤੇ ਸੇਵਾ ਕਰਨ ਵਾਲੀ ਸੇਵਾ ਸਭ ਤੋਂ ਉੱਤਮ ਹੈ, ਜਿਹੜੀ ਇਹਨਾਂ ਦਿਨਾਂ ਵਿੱਚ ਕੀਤੀ ਇਹਨਾਂ ਨੇ, ਇਹਦੇ ਲਈ ਮੈਂ ਧੰਨਵਾਦ ਕਰਦਾ।
ਸੋਢੀ ਜੀ, ਤੁਸੀਂ ਦੱਸੋ ਵੀ ਆਪਾਂ ਜਿਹੜਾ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਮਨਾ ਰਹੇ ਹਾਂ, ਇਹਦੇ ਬਾਰੇ ਕੀ ਜਾਣਕਾਰੀ?
ਇਹ ਅਸੀਂ ਜੁਆਇੰਟ ਐਕਸ਼ਨ ਕਮੇਟੀ ਤੇ JALANDHAR ਮਾਡਲ ਟਾਊਨ ਸੁਸਾਇਟੀ ਦਾ ਉਪਰਾਲਾ ਕੀਤਾ ਗਿਆ ਕਿ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ, ਕਿਉਂਕਿ ਉਹਨਾਂ ਨੂੰ ਉਸ ਦਿਨ ਦੁੱਧ ਦਾ ਦਿੱਤਾ ਸੀ ਗਲਾਸ ਗਲਾਸ ਉਹਨਾਂ ਨੂੰ, ਕਿਉਂਕਿ ਭੁੱਖਣ ਭਾਣੇ ਸੀ, ਠੰਡੇ ਬੁਰਜ ਵਿੱਚ ਬੈਠੇ ਸੀ। ਤੇ ਮੋਤੀ ਰਾਮ ਮਹਿਰੇ ਨੇ, ਜਿਨ੍ਹਾਂ ਨੂੰ ਅੱਜ ਵੀ ਯਾਦ ਕੀਤਾ ਜਾਂਦਾ ਸਿੱਖ ਸਮਾਜ ਦੇ ਵਿੱਚ, ਉਹ ਉਹਨਾਂ ਨੇ ਦੁੱਧ ਦਾ ਲੰਗਰ ਦੇ ਕੇ
ਹਾਂ, ਸ਼੍ਰੀ ਮਾਨ ਸ਼੍ਰੀ 1000 ਪਵਨ ਕੁਮਾਰ ਜੀ।
ਛੋਟੇ ਸਾਹਿਬਜ਼ਾਦਿਆਂ ਨੂੰ ਉਸ ਵਕਤ ਜਿਹੜਾ, ਕਿਉਂਕਿ ਬਹੁਤ ਠੰਡ ਸੀ ਤੇ ਠੰਡਾ ਬੁਰਜ ਸੀ, ਤੇ ਇਸ ਕਰਕੇ ਦੁੱਧ ਪਿਆਇਆ ਗਿਆ ਸੀ। ਤੇ ਦੁੱਧ ਦਾ ਲੰਗਰ ਅਸੀਂ ਉਸ ਕਰਕੇ ਕੀਤਾ ਕਿ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਇਹ ਜਿਹੜਾ ਲੰਗਰ ਲਾਇਆ ਗਿਆ। ਇਹਦੇ ਵਿੱਚ ਸ਼ਾਮਲ ਨੇ ਸਾਰੇ ਹੀ। ਗਾਬਾ ਸਾਹਿਬ ਆਏ ਨੇ, ਸਾਡੀ ਜੁਆਇੰਟ ਐਕਸ਼ਨ ਕਮੇਟੀ ਦੇ ਪ੍ਰਧਾਨ ਜਸਵਿੰਦਰ ਸਿੰਘ ਸਾਹਨੀ, ਸਾਡੇ ਚੇਅਰਮੈਨ ਸਾਹਿਬ ਵਰਿੰਦਰ ਮਲਿਕ ਜੀ, ਬੱਬੂ ਜੀ ਬੈਠੇ ਆ, ਬਾਕੀ ਸਾਡੇ ਸਾਰੇ ਹੀ ਅੱਜ ਵਲੰਟੀਅਰ, ਸਾਡੇ ਸਾਰੇ ਆਫਿਸ ਬੇਅਰਰ ਸਾਰੇ ਹੀ ਅੱਜ ਇੱਥੇ ਆਏ ਹੋਏ ਆ। ਅਸੀਂ ਇਹ ਉਪਰਾਲਾ ਕੀਤਾ ਤੇ ਨਾਲ ਨਾਲ ਅਸੀਂ ਜਿਸ ਤਰ੍ਹਾਂ ਗਾਬਾ ਸਾਹਿਬ ਨੇ ਦੱਸਿਆ ਕਿ ਠੰਡ ਦੇ ਦਿਨਾਂ ਵਿੱਚ ਜਿਹੜੇ ਲੋੜਵੰਦ ਬੰਦੇ ਆ, ਜਿਨ੍ਹਾਂ ਕੋਲ ਵਿਚਾਰਿਆਂ ਕੋਲ ਨਹੀਂ ਹੈ ਕੋਈ ਗਰਮ ਕੱਪੜੇ, ਉਹਨਾਂ ਨੂੰ ਅਸੀਂ ਗਰਮ ਕੱਪੜੇ ਦੇਣ ਦਾ ਉਪਰਾਲਾ ਕੀਤਾ ਔਰ ਇਹਦੇ ਵਿੱਚ ਸਾਡਾ ਸਾਰਿਆਂ ਨੇ ਬਹੁਤ ਸਾਥ ਦਿੱਤਾ। ਮੈਂ ਸਾਰਿਆਂ ਦਾ, ਖਾਸ ਕਰਕੇ ਵਰਿੰਦਰ ਮਲਿਕ ਜੀ, ਜਸਵਿੰਦਰ ਸਿੰਘ ਸਾਹਨੀ ਜੀ, ਗਾਬਾ ਸਾਹਿਬ, ਬਬਲੂ ਜੀ, ਹੋਰ ਜਿੰਨੇ ਵੀ ਇੱਥੇ ਸਾਡੇ ਕੋਲ ਬੰਦੇ ਆਏ ਆ, ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਡੇ ਨਾਲ ਇਸ ਜਿਹੜਾ ਸਾਡਾ ਉਪਰਾਲਾ ਸੀਗਾ ਦੁੱਧ ਦੇ ਲੰਗਰ ਦਾ ਤੇ ਕੱਪੜੇ ਗਰਮ ਦੇਣ ਦਾ, ਉਹਦੇ ਵਿੱਚ ਸਾਥ ਦਿੱਤਾ। ਤੇ ਮੈਂ ਉਮੀਦ ਕਰਦਾ ਕਿ ਅਸੀਂ ਜਿਹੜੀ ਜੁਆਇੰਟ ਐਕਸ਼ਨ ਕਮੇਟੀ ਆ ਤੇ JALANDHAR ਮਾਡਲ ਟਾਊਨ ਸੁਸਾਇਟੀ, ਦੋਨੇ ਅਸੀਂ ਰਲ ਕੇ ਅੱਗੇ ਤੋਂ ਹੋਰ ਕੋਈ ਨਾ ਕੋਈ ਅਸੀਂ ਜਿਹੜੇ ਪ੍ਰੋਜੈਕਟ ਆ, ਇਸ ਤਰ੍ਹਾਂ ਦੇ ਉਪਰਾਲੇ ਆ, ਜਿਹਦੇ ਵਿੱਚ ਆਮ ਲੋਕਾਂ ਨੂੰ, ਆਮ ਜਨਤਾ ਨੂੰ ਕੋਈ ਨਾ ਕੋਈ ਸਹੂਲਤ ਦੇਈਏ, ਕੋਈ ਨਾ ਕੋਈ ਉਹਨਾਂ ਵਾਸਤੇ ਉਪਰਾਲਾ ਕਰੀਏ, ਅਸੀਂ ਕਰਦੇ ਰਹਾਂਗੇ। ਔਰ ਮੈਂ ਫੇਰ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਜਿੰਨੇ ਵੀ ਇੱਥੇ ਸੱਜਣ ਮਿੱਤਰ ਸਾਡੇ ਆਏ ਨੇ, ਸਾਡਾ ਹੌਸਲਾ ਅਫਜ਼ਾਈ ਕੀਤੀ ਹੈ ਉਹਨਾਂ ਨੇ। ਖਾਸ ਕਰਕੇ ਗਾਬਾ ਸਾਹਿਬ ਨੇ ਕਿਹਾ ਕਿ ਬਹੁਤ ਵਧੀਆ ਉਪਰਾਲਾ ਤੁਸੀਂ ਕੀਤਾ ਜਿਹੜੇ ਲੰਗਰ ਲੱਗੇ ਹੋ। ਅਰੁਣਾ ਜੀ ਆ ਗਏ ਨੇ, ਇੱਥੋਂ ਦੇ ਕੌਂਸਲਰ ਜਿਹੜੇ ਨਵੇਂ ਨਵੇਂ।
ਮੇਅਰ ਬਣਨਾ ਇਹਨਾਂ ਨੇ।
ਨਹੀਂ, ਪੁਰਾਣੇ ਕਾਉਂਸਲਰ ਹੈਗੇ, ਅਸੀਂ ਤਾਂ ਨਵੇਂ ਕਿੱਥੋਂ ਹੋ ਗਏ?
ਆ ਵੀ ਪ੍ਰੋਗਰਾਮ ਆਇਆ
ਮੈਂ ਕਿਹਾ।
ਅਗਲੇ ਐਤਵਾਰ ਆਣਾ ਹੀ ਯਾਰ ਹਲ ਚ, ਫਿਰ ਤੂੰ ਚੱਲ ਜਾਣਾ ਪਿੰਡ ਹਨਾ, ਆ ਜੀ।
ਇਹ ਬਾਈ ਚੱਲ ਕਮਾਲ ਕਰੀ ਯਾਰ, ਬਾਈ ਤੈਨੂੰ ਕਮਾਲ, ਮੈਂ ਬਾਈ ਤੈਨੂੰ ਕਮਾਲ ਦੀ ਚੱਕਰ ਮੇਰਾ ਆ ਜਾ ਉੱਧਰ ਆ।